ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਣੇ ਆ ਜੀ। ਤੇ ਅੱਜ ਬਣਾਵਾਂਗੇ ਅਸੀਂ ਕੱਦੂ ਦੀ ਸਬਜ਼ੀ। ਤੇ ਕੱਦੂ ਦੀ ਸਬਜ਼ੀ ਬਣਾਵਾਂਗੇ। ਮੈਂ ਆਹ ਲੈ ਲਿਆ ਕੱਦੂ ਵਨ ਕੇ ਜੀ, ਤੇ ਉਹਦੇ ਲਈ ਪਾਵਾਂਗੇ ਅਸੀਂ ਲਸਣ, ਪਿਆਜ਼, ਹਰੀ ਮਿਰਚ ਐਂਡ ਅਦਰਕ। ਠੀਕ ਹੈ ਜੀ। ਮੈਂ ਇਹਨੂੰ ਰੈਡੀ ਕਰ ਲੈਂਦੀ ਹਾਂ ਹੁਣ ਕਟਿੰਗ ਕਰਕੇ, ਤੇ ਬਾਅਦ ਵਿੱਚ ਇਹਨਾਂ ਨੂੰ ਵਾਸ਼ ਕਰਕੇ ਗ੍ਰਾਈਂਡਰ ਕਰ ਲਾਂਗੇ। ਕੱਦੂ ਸਾਡਾ ਪਿਆ ਕੱਚਾ ਹੀ, ਨਾਲ ਜੇ ਪੱਕਾ ਹੁੰਦਾ ਫਿਰ ਇਹ ਚੀਜ਼ ਉਤਾਰ ਦਿੰਦੇ ਆ ਇਹਦੀ, ਪਰ ਇਹ ਚੀਜ਼ ਅਸੀਂ ਉਤਾਰਨੀ ਨਹੀਂ ਹੈਗੀ ਤੇ ਇਹਦੇ ਇਸ ਤਰ੍ਹਾਂ ਹੀ ਕਰੂੰਗੀ, ਕੱਚਾ ਤਾਂ ਪਿਆ ਵਾ ਹੈ ਨਾ ਇਹ। ਤੇ ਉਹਦੇ ਬਾਅਦ ਵਿੱਚ ਅਸੀਂ ਨਾ ਇਹ ਵਾਸ਼ ਕਰ ਲਿਆ ਅਦਰਕ, ਲਸਣ ਤੇ ਮਿਰਚਾਂ ਤੇ ਪਿਆਜ਼, ਇਹ ਚੀਜ਼ ਅਸੀਂ ਵਾਸ਼ ਕਰ ਲਈ ਆ। ਤੇ ਉਹਦੇ ਬਾਅਦ ਤੁਸੀਂ ਵੀਡੀਓ ਨਾਲ ਬਣੇ ਰਹੋ। ਜੋ ਨਿਊ ਹੈ ਪਲੀਜ਼ ਜੁਆਇਨ ਕਰੋ ਚੈਨਲ ਨੂੰ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਵਧੀਆ ਵਧੀਆ ਜੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ ਇਹ ਵੀ ਦੱਸਿਆ ਕਰੋ ਪਲੀਜ਼। ਲਓ ਜੀ, ਇੰਡਕਸ਼ਨ ਤੇ ਰੱਖਦਾ ਸੀ ਪੈਨ, ਪਾਤਾ ਵਿੱਚ ਤੇਲ ਕੜਛੀ ਭਰ ਕੇ, ਤੇ ਹੁਣ ਇਹਨੂੰ ਪਹਿਲਾਂ ਥੋੜਾ ਗਰਮ ਕਰ ਲੈਂਦੇ ਆ ਤੇਲ ਨੂੰ, ਤੇ ਉਹਦੇ ਵਿੱਚ ਪਾ ਦਾਂਗੇ ਅਸੀਂ ਥੋੜਾ, ਮੈਂ ਧਨੀਆ ਵੀ ਪਾਉਂਦੀ ਹੁੰਦੀ ਆ, ਸੁੱਕਾ ਧਨੀਆ, ਤੇ ਜੀਰਾ ਵੀ ਪਾਉਂਦੀ ਹੁੰਦੀ ਆ, ਥੋੜੀ ਮੇਥੀ ਦਾਣੇ ਵੀ ਪੈਂਦੀ ਹੁੰਦੀ, ਸੁੱਕੇ ਮੇਥੀ ਦਾਣੇ। ਤੇਲ ਹੋ ਗਿਆ ਗਰਮ, ਤੇ ਇਹਦੇ ਵਿੱਚ ਪਹਿਲਾਂ ਮੈਂ ਮੇਥੀ ਪਾਤੀ ਆ, ਤੇ ਇਹਦੇ ਵਿੱਚ ਮੈਂ ਹੁਣ ਥੋੜਾ ਜਿਹਾ ਸੁੱਕਾ ਧਨੀਆ ਤੇ ਜੀਰਾ ਪਾ ਦੂੰਗੀ। ਤੇ ਜੋ ਮੈਂ ਹੁਣ ਗ੍ਰਾਈਂਡਰ ਕਰਿਆ ਹੋਇਆ ਮਸਾਲਾ ਨਾ ਸਾਰਾ ਇਹਦੇ ਵਿੱਚ ਹੀ ਪਾ ਦੇਣਾ। ਹੁਣ ਮੈਂ ਇਕੱਠਾ ਹੀ ਕਰ ਲਿਆ ਸੀ, ਮੈਂ ਅਲੱਗ-ਅਲੱਗ ਨਹੀਂ ਕੀਤਾ। ਤੇ ਉਹਦੇ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਂਦੀ ਹਾਂ, ਬਰਾਊਨ ਕਲਰ ਕਰ ਲੈਂਦੀ ਹਾਂ। ਜਦੋਂ ਤੇਲ ਛੱਡ ਜੂਗਾ ਫਿਰ ਮੈਂ ਇਹਦੇ 'ਚ ਟਮਾਟਰ ਪਾ ਦੂੰਗੀ, ਦੋ ਟਮਾਟਰ ਪਾ ਦੂੰਗੀ ਇਹਦੇ ਵਿੱਚ। ਤੇ ਮੈਂ ਇਹਨੂੰ ਗ੍ਰਾਈਂਡਰ ਕਰ ਲਿਆ ਸੀ ਪਿਆ ਟਮਾਟਰ ਨੂੰ। ਟਮਾਟਰ ਗ੍ਰਾਈਂਡ ਕਰਕੇ ਚੰਗੀ ਤਰ੍ਹਾਂ ਮੈਂ ਇਹਨੂੰ ਇੱਕ ਵਾਰੀ ਹਿਲਾ ਲੂੰਗੀ, ਇਹਨੂੰ ਚੰਗੀ ਤਰ੍ਹਾਂ ਬਰਾਊਨ ਜਿਹਾ ਕਰ ਲੂੰਗੀ। ਫਿਰ ਮੈਂ ਇਹਦੇ 'ਚ ਤਿੰਨ ਮਸਾਲੇ ਹੀ ਪਾਉਂਦੀ ਹੁੰਦੀ ਹਾਂ, ਲੂਣ, ਮਿਰਚ ਅਤੇ ਹਲਦੀ। ਜ਼ਿਆਦਾ ਮਸਾਲੇ ਮੈਂ ਨਹੀਂ ਪਾਉਂਦੀ ਕਿਉਂਕਿ ਫਿਰ ਜਲਣ ਹੋਣ ਲੱਗ ਜਾਂਦੀ ਹੈ ਜੇ ਅਸੀਂ ਗਰਮ ਮਸਾਲੇ ਇਸਤੇਮਾਲ ਕਰਦੇ ਹਾਂ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ, ਨਹੀਂ ਪਾਉਂਦੀ ਹੁੰਦੀ ਮੈਂ। ਭਾਵੇਂ ਸਰਦੀ ਦਾ ਵੀ ਹੋਵੇ ਤਾਂ ਮੈਂ ਗਰਮ ਮਸਾਲਾ ਇਸਤੇਮਾਲ ਨਹੀਂ ਕਰਦੀ ਹੈਗੀ, ਪਤਾ ਨਹੀਂ ਕਿੱਦਾਂ ਕਿੱਦਾਂ ਦਾ ਹੁੰਦਾ ਆ। ਪਰ ਸੁੱਕੇ ਮਸਾਲੇ ਕਈ ਵਾਰੀ ਮੈਂ ਸਰਦੀਆਂ ਵਿੱਚ ਵੀ ਇਸਤੇਮਾਲ ਕਰ ਲੈਂਦੀ ਹਾਂ, ਬਾਕੀ ਜ਼ਿਆਦਾ ਮਸਾਲੇ ਨਹੀਂ ਪਾਉਂਦੀ। ਵੈਸੇ ਇਸ ਚੀਜ਼ ਨਾਲ ਵੀ ਟੇਸਟੀ ਬਣ ਜਾਂਦੀ ਆ। ਅਤੇ ਹੁਣ ਇਹਨੇ ਤੇਲ ਛੱਡ ਦਿੱਤਾ ਮਸਾਲੇ ਨੇ, ਚੰਗੀ ਤਰ੍ਹਾਂ ਭੁੰਨ ਹੋ ਗਿਆ ਮਸਾਲਾ।
ਤੇ ਹੁਣ ਇਹਦੇ ਵਿੱਚ ਮੈਂ ਕੱਦੂ ਪਾ ਦੂੰਗੀ। ਛਿਲਕੇ ਅਨੁਸਾਰ ਹੀ ਪਾਇਆ ਸੀ ਕਿਉਂਕਿ ਕੱਚਾ ਪਿਆ ਸੀ ਨਾ, ਇਸ ਕਰਕੇ। ਤੇ ਮੈਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਕੇ ਢੱਕ ਦੂੰਗੀ, ਫਿਰ ਢੱਕ ਮੈंने ਮੀਡੀਅਮ ਕਰ ਦੂੰਗੀ। ਦੇਖੋ ਕਿੰਨਾ ਪਿਆਰਾ ਕਲਰ ਆਇਆ ਨਾ ਕੱਦੂ ਦਾ। ਤੇ ਮੈਂ ਇਹਨੂੰ ਢੱਕ ਕੇ ਹੁਣ,
ਗੈਸ
ਲਓ ਜੀ, ਗੈਸ ਹੋ ਗਿਆ ਖਤਮ। ਤੇ ਫਿਰ ਮੈਨੂੰ ਕੜਾਹੀ 'ਚ ਕੱਢਣਾ ਪਿਆ, ਕੜਾਹੀ 'ਚ ਰੱਖ ਕੇ ਚੁੱਲ੍ਹੇ 'ਤੇ ਰੱਖਣਾ ਪਿਆ ਫਿਰ। ਫਿਰ ਇਸ ਕਰਕੇ ਫਿਰ ਮੈਂ ਚਲ ਗੈਸ ਬਾਅਦ 'ਚ ਲਗਾਉਂਦੀ ਹਾਂ, ਪਹਿਲਾਂ ਇੰਨੇ ਸਬਜ਼ੀ ਬਣ ਜੂਗੀ, ਨਹੀਂ ਫਿਰ ਠੰਡੀ ਜਿਹੀ ਪੈ ਜਾਂਦੀ ਆ, ਤਾਂ ਟੇਸਟ ਖਰਾਬ ਹੋ ਜਾਣਾ ਸੀ ਸਬਜ਼ੀ ਦਾ।
ਜਿਹੜਾ ਹੈਗਾ ਨਾ
ਤੇ ਮੈਂ ਉਹਨੂੰ ਪਹਿਲਾਂ ਕੱਢ ਕੇ ਨਾ ਇੰਡਕਸ਼ਨ ਤੋਂ ਗੈਸ 'ਤੇ ਰੱਖਤਾ ਸੀ, ਗੈਸ ਤੋਂ ਫਿਰ ਚੁੱਲ੍ਹੇ 'ਤੇ ਰੱਖਣੀ ਪਈ ਸਬਜ਼ੀ ਮੈਨੂੰ। ਚਲੋ ਇਹਦੇ ਹੌਲੀ ਹੌਲੀ ਮੀਡੀਅਮ 'ਤੇ ਪੱਕੀ ਜਾਊਗੀ, ਪਰ ਚੁੱਲ੍ਹੇ ਦੀ ਸਬਜ਼ੀ ਇਸ ਤਰ੍ਹਾਂ ਵੀ ਟੇਸਟੀ ਜ਼ਿਆਦਾ ਹੁੰਦੀ ਆ, ਹੈ ਨਾ, ਇੱਕ ਅਲੱਗ ਹੀ ਟੇਸਟ ਹੁੰਦਾ ਚੁੱਲ੍ਹੇ ਦੀ ਸਬਜ਼ੀ ਦਾ।
ਤੇ ਸਾਗ ਲਗਾਇਆ
ਕਿਤੇ ਕੰਮ ਆ ਜਾਂਦਾ ਚੁੱਲ੍ਹਾ ਵੀ ਰੱਖਿਆ ਹੋਇਆ ਹੋਵੇ ਜੇ ਘਰ ਦੇ ਵਿੱਚ। ਅਤੇ ਸਰਦੀਆਂ ਵਿੱਚ ਹੀ ਬਾਲਦੀ ਹੁੰਦੀ ਜ਼ਿਆਦਾ ਕਰਕੇ ਮੈਂ, ਗਰਮੀਆਂ 'ਚ ਨਹੀਂ ਬਾਲਦੀ ਹੁੰਦੀ। ਚਲੋ ਫਿਰ ਵੀ ਇਹਨੇ ਕੰਮ ਦੇ ਦਿੱਤਾ ਮੈਨੂੰ ਅੱਜ। ਅਤੇ ਹੁਣ ਪੂਰੀਆਂ ਬਣਾਵਾਂਗੇ। ਪੂਰੀਆਂ ਲਈ ਆਟਾ ਮੈਂ ਬਣਾਉਣ ਲੱਗੀ ਹਾਂ। ਇਹਦੇ ਵਿੱਚ ਮੈਂ ਪਾਉਂਗੀ ਥੋੜ੍ਹੀ ਜਿਹੀ ਜਵੈਣ ਅਤੇ ਥੋੜ੍ਹਾ ਜਿਹਾ ਪਾਉਂਗੀ ਨਮਕ। ਅਤੇ ਫਿਰ ਮੈਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਕੇ ਗੁੰਨ ਲੈਂਦੀ ਹਾਂ ਆਟਾ। ਅਤੇ ਪਲੀਜ਼ ਜੋ ਨਿਊ ਹੈ ਮੇਰੀ ਫੈਮਿਲੀ, ਪਲੀਜ਼ ਜੁਆਇਨ ਕਰਿਆ ਕਰੋ ਚੈਨਲ ਨੂੰ ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ ਉਹ ਵੀ ਦੱਸਿਆ ਕਰੋ। ਅਤੇ ਜੀ ਆਟਾ ਸਾਡਾ ਬਣ ਚੁੱਕਿਆ ਅਤੇ ਮੈਂ ਇਹਨੂੰ ਪੰਦਰਾਂ ਵੀਹ ਮਿੰਟ ਲਈ ਰੈਸਟ 'ਤੇ ਰੱਖ ਦੂੰਗੀ। ਅਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਫਿਰ ਪੂਰੀਆਂ ਲਗਾਵਾਂਗੇ। ਅਤੇ ਲਓ ਜੀ, ਕੱਦੂ ਬਣ ਗਿਆ।
ਕੱਦੂ ਦੀ ਸਬਜ਼ੀ ਹੋ ਗਈ ਰੈਡੀ ਤੇ ਥੋੜ੍ਹੀ ਜਿਹੀ ਪਾਵਾਂਗੇ ਚੀਨੀ।
ਇਹਦੇ 'ਚ ਥੋੜ੍ਹੀ ਜਿਹੀ ਮੈਂ ਚੀਨੀ ਪਾਤੀ ਕਿਉਂਕਿ ਅਸੀਂ ਮਿੱਠਾ ਕੱਦੂ ਬਣਾਉਂਦੇ ਹਾਂ।
ਅਸੀਂ ਮਿੱਠਾ ਕੱਦੂ ਖਾਂਦੇ ਹਾਂ, ਤੁਹਾਨੂੰ ਕਿੱਦਾਂ ਦਾ ਪਸੰਦ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਂ ਪਹਿਲਾਂ ਮਿਰਚ ਤੇਜ਼ ਪਾ ਲਈ, ਹਰੀ ਵੀ ਪਾਈ ਸੀ, ਲਾਲ ਮਿਰਚ ਵੀ ਪਾਈ ਸੀ, ਅਤੇ ਫਿਰ ਇੱਕ ਬੈਲੈਂਸ ਜਿਹਾ ਬਣ ਜਾਂਦਾ ਸਬਜ਼ੀ ਦਾ।
ਤੇ ਇਹ ਥੋੜ੍ਹੀ ਦੇਰ ਪਕਾਉਂਗੀ ਇਹਨੂੰ ਮੈਂ ਚੀਨੀ ਪਾ ਕੇ।
ਅਤੇ ਉਹ ਹਲਕੀ ਮਿੱਠਾ ਪਾਇਆ, ਚੀਨੀ ਪਾਤੀ।
ਇਹਦੇ 'ਚ ਅਸੀਂ ਨਾ ਸ਼ੱਕਰ ਵੀ ਪਾ ਲੈਂਦੇ ਆ ਤੇ ਚੀਨੀ ਵੀ ਪਾ ਲੈਂਦੇ ਆ, ਪਰ ਮਿੱਠਾ ਕੱਦੂ ਸਾਨੂੰ ਵਧੀਆ ਲੱਗਦਾ ਹੈ।
ਸ਼ੱਕਰ ਵੀ ਖਾ ਸਕਦੇ ਹਾਂ, ਪਰ ਮੈਂ ਚੀਨੀ ਹੀ ਪਾਈ ਸੀ। ਅਤੇ ਇਹਨੂੰ ਥੋੜ੍ਹਾ ਜਿਹਾ ਮੈਂ ਹੋਰ ਸਬਜ਼ੀ ਨੂੰ ਰਝਾ ਲੂੰਗੀ, ਸਬਜ਼ੀ ਨੂੰ ਚੰਗੀ ਤਰ੍ਹਾਂ।
ਤੇ ਕੱਦੂ ਸਾਡਾ ਬਣ ਕੇ ਹੋ ਗਿਆ ਰੈਡੀ। ਤੇ ਧਨੀਆ ਇਹਦੇ ਵਿੱਚ,
ਲਓ ਜੀ, ਤੇਲ ਛੱਡਿਆ ਅਤੇ ਧਨੀਆ ਪਾ ਦਿੰਦੀ ਹਾਂ। ਸਬਜ਼ੀ ਸਾਡੀ ਰੈਡੀ ਹੋ ਗਈ ਆ। ਤੁਹਾਨੂੰ ਸਾਡੀ ਕਿਵੇਂ ਦੀ ਲੱਗੀ ਸਬਜ਼ੀ ਜ਼ਰੂਰ ਦੱਸਿਓ।
ਕੱਦੂ ਹੁੰਦਾ, ਇਹਦੇ ਨਾਲ ਵਧੀਆ ਫਲੇਵਰ ਆ ਜਾਂਦਾ ਸਬਜ਼ੀ ਨੂੰ। ਧਨੀਏ ਦਾ ਤਾਂ ਇੱਕ ਅਲੱਗ ਹੀ ਹੁੰਦਾ। ਤੇ ਚੀਨੀ ਸਾਡੀ ਪੱਕ ਚੁੱਕੀ ਹੈ ਨਾ, ਵਧੀਆ ਬਣ ਪੈਣ। ਤੇ ਨਾਲ ਪਾਵਾਂਗੇ ਪੂਰੀਆਂ ਤੇ ਫਿਰ ਤੁਹਾਨੂੰ ਬਾਅਦ ਚ ਦਿਖਾਉਂਦੇ ਹਾਂ।
ਪੱਕ ਚੁੱਕੀ ਹੈ ਨਾ।
ਬਣੇ ਰਹੋ ਤੁਸੀਂ ਬਲੌਗ ਨਾਲ।
ਚਲੋ ਜੀ, ਹੁਣ ਹੋ ਗਈ ਪੂਰੀਆਂ ਦੀ ਤਿਆਰੀ। ਇਹਦੇ ਵਿੱਚ ਪਾ ਲੈਂਦੇ ਅਸੀਂ ਰਿਫਾਇੰਡ ਤੇਲ। ਇਹਨੂੰ ਚੰਗੀ ਤਰ੍ਹਾਂ ਹੁਣ ਗਰਮ ਕਰ ਲੈਂਦੇ ਹਾਂ। ਅਤੇ ਹੁਣ ਸਾਡਾ ਘੀ ਹੋ ਗਿਆ ਗਰਮ ਅਤੇ ਇਹਦੇ 'ਚ ਮੈਂ ਪੂਰੀ ਪਾ ਦਿੰਦੀ ਹਾਂ ਜੀ। ਅਤੇ ਹਲਕਾ ਹਲਕਾ ਮੈਂ ਇਹਨੂੰ ਦਬਾ ਦੂੰਗੀ ਨੀਚੇ ਨੂੰ, ਅਤੇ ਫਿਰ ਨਾ ਇਹਨੇ ਫੁੱਲ ਕੇ ਉੱਪਰ ਆ ਜਾਣਾ ਆ।
ਦੇਖੋ ਜੀ, ਤੇ ਫੁੱਲ ਗਈ ਪੂਰੀ ਸਾਡੀ। ਤੇ ਪਹਿਲਾਂ ਮੈਂ ਦਿਨ 'ਚ ਬਣਾਉਣ ਲੱਗੀ ਸੀ, ਦਿਨ 'ਚ ਮੈਂ ਬਣਾਈ ਨਹੀਂ ਸੀ ਕਿਉਂਕਿ ਮੈਂ ਔਰ ਮੇਰਾ ਬੇਟਾ ਹੀ ਸੀਗੇ। ਵੀ ਚਲੋ ਜਦੋਂ ਸਾਰੇ ਘਰ ਵਿੱਚ ਹੋਣਗੇ ਫਿਰ ਹੀ ਬਣਾਉਂਗੀ। ਫਿਰ ਮੈਂ ਸ਼ਾਮ ਨੂੰ ਬਣਾਈਆਂ ਨੇ ਇਹ ਪੂਰੀਆਂ। ਇਹ ਵੀ ਇੱਕ ਟਾਈਮ ਹੀ ਨਹੀਂ ਲੱਗਦਾ ਵੈਸੇ, ਦਿਲ ਤਾਂ ਕਰਦਾ ਖਾਣ ਨੂੰ, ਪਰ ਤਲੀਆਂ ਹੋਈਆਂ ਚੀਜ਼ਾਂ ਖਰਾਬ ਵੀ ਕਰਦੀਆਂ, ਪਰ ਕਦੇ ਕਦੇ ਖਾਣ 'ਚ ਤਾਂ ਕੁਛ ਨਹੀਂ ਹੁੰਦਾ। ਮਹੀਨੇ 'ਚ ਨਹੀਂ, ਦੋ ਮਹੀਨੇ 'ਚ ਇੱਕ ਵਾਰੀ ਖਾਣ 'ਚ ਤਾਂ ਕੁਛ ਨਹੀਂ ਜਾਂਦਾ, ਪਰ ਚੀਜ਼ਾਂ ਪੂਰੀਆਂ ਪਾਉਣੀ ਚਾਹੀਦੀਆਂ ਇਹਨਾਂ ਦੇ ਵਿੱਚ ਵੀ ਤੁਹਾਨੂੰ ਖਰਾਬ ਨਾ ਕਰਨ। ਵੈਸੇ ਇਹ ਚੀਜ਼ਾਂ ਦਿਨ ਵਿੱਚ ਹੀ ਖਾਣੀ ਚਾਹੀਦੀ ਆ, ਰਾਤ ਨੂੰ ਨਹੀਂ ਖਾਣੀ ਚਾਹੀਦੀਆਂ, ਕਿਉਂਕਿ ਸਾਨੂੰ ਘੁੰਮ ਫਿਰ ਕੇ ਹਜ਼ਮ ਕਰਨਾ ਥੋੜ੍ਹਾ ਔਖਾ ਹੋ ਜਾਂਦਾ। ਰਾਤ ਨੂੰ ਤਾਂ ਕਿਤੇ ਜਾਣਾ ਨਹੀਂ ਹੁੰਦਾ, ਦਿਨ 'ਚ ਘੁੰਮਦੇ ਫਿਰਦੇ ਹਜ਼ਮ ਹੋ ਜਾਂਦੀ ਚੀਜ਼ਾਂ। ਅਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਿਆ ਕਰੋ। ਲਓ ਜੀ, ਪੂਰੀ ਹੋ ਗਈ ਰੈਡੀ। ਅਤੇ ਮੈਂ ਨਾਲ ਨਾਲ ਫਟਾਫਟ ਦੂਜੀ ਪੂਰੀ ਵੀ ਬਣਾਉਂਦੀ, ਫਟਾਫਟ ਲਾ ਦਿੰਦੀ ਆ। ਬੇਟੇ ਨੂੰ ਤਾਂ ਭੁੱਖ ਲੱਗੀ ਹੋਈ ਸੀ ਔਰ ਉਹ ਪੂਰੀਆਂ ਨੂੰ ਦੇਖ ਕੇ ਤਾਂ ਵੈਸੇ ਵੀ ਨਹੀਂ ਰਹਿ ਹੁੰਦਾ ਉਸ ਤੋਂ, ਕਿਉਂਕਿ ਇਹ ਚੀਜ਼ ਜ਼ਿਆਦਾ ਟੇਸਟੀ ਲੱਗਦੀ ਹੈ ਨਾ। ਤਲੀਆਂ ਹੋਈਆਂ ਚੀਜ਼ਾਂ ਵਧੀਆ ਤਾਂ ਲੱਗਦੀਆਂ, ਪਰ ਬਾਅਦ ਵਿੱਚ ਖਰਾਬ ਕਰਦੀਆਂ ਨੇ। ਲਓ ਜੀ, ਕੋਲ ਖੜ੍ਹਿਆਂ ਨੂੰ ਹੁੰਦਾ ਹੈ ਮੈਨੂੰ ਫਟਾਫਟ ਦੇ ਦਿਓ, ਮੈਨੂੰ ਭੁੱਖ ਲੱਗੀ ਪਈ ਆ। ਬੇਟਾ ਕਈ ਦਿਨ ਤੋਂ ਕਹਿ ਰਿਹਾ ਸੀ, ਮੰਮਾ ਪੂਰੀਆਂ ਬਣਾ ਦਿਓ, ਪੂਰੀਆਂ ਬਣਾ ਦਿਓ। ਮੈਂ ਕਿਹਾ ਚੱਲ ਅੱਜ ਬਣਾ ਹੀ ਦਿੰਦੇ ਹਾਂ। ਅਤੇ ਜਦੋਂ ਬੱਚੇ ਰੌਲਾ ਪਾਉਣ ਫਿਰ ਬੱਚਿਆਂ ਅੱਗੇ ਥੋੜ੍ਹੀ ਚੱਲਦੀ ਹੁੰਦੀ ਹੈ ਕਿਸੇ ਦੀ। ਫਟਾਫਟ ਲਾ ਦਿੰਦੀ ਆ ਜੀ ਫਟਾਫਟ ਪੂਰੀਆਂ। ਅਤੇ ਕਈ ਵਾਰ ਫੁੱਲ ਕੇ ਆ ਜਾਂਦੀ, ਕਈ ਵਾਰ ਇੱਦਾਂ ਦੀ ਬਣ ਜਾਂਦੀ ਹੈ ਹੈ ਨਾ, ਪਰ ਕੱਦੂ ਨਾਲ ਤਾਂ ਪੂਰੀ ਟੇਸਟ ਦਿੰਦੀ ਆ ਨਾ ਪੂਰੀਆਂ ਬਣ ਕੇ ਹੈ ਨਾ। ਅਤੇ ਕੱਦੂ ਦੀ ਪੂਰੀਆਂ ਸਾਡੇ ਹੋ ਗਏ ਰੈਡੀ। ਅਤੇ ਮੈਂ ਪਹਿਲਾਂ ਬੇਟੇ ਨੂੰ ਫਟਾਫਟ ਪਾ ਕੇ ਦਿੰਦੀ ਹਾਂ, ਤੁਸੀਂ ਵੀ ਖਾਓ ਜੀ।
ਇਹ ਪਲੇਟ ਸਾਡੀ ਹੋ ਗਈ ਰੈਡੀ ਜੀ, ਦਹੀਂ ਤੇ ਸੈਲਡ, ਪੂਰੀਆਂ ਗਰਮਾ ਗਰਮ, ਕੱਦੂ ਦੀ ਸਬਜ਼ੀ। ਤੁਸੀਂ ਵੀ ਖਾਓ। ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਰੈਸਪੀ ਜ਼ਰੂਰ ਦੱਸਣਾ। Thank you so much.